ਨੇ ਹਾਲਾਤ ਤੁਹਾਨੂੰ ਦੇ ਦੇਖਣ ਨੂੰ ਤੁਸੀਂ ਸਮਝ ਗਏ ਹੋਣੇ ਕਿ ਇੱਥੋਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੋਣੇ, ਕਿ ਇੱਥੇ ਜੋ ਵੀ ਰਾਹਗੀਰ ਲੰਘਦਾ ਹੈਗਾ ਬੜੀ ਹੀ ਮੁਸ਼ਕਲ ਨਾਲ ਲੰਘਦਾ। ਇਸ ਤਰ੍ਹਾਂ ਦਾ ਜਿਹੜਾ ਇਹ ਅ, ਚ- ਆਪਣੇ ਛੇ ਸੌ ਸੱਤ ਸੌ ਮੀਟਰ ਦਾ ਜਿਹੜਾ ਰਸਤਾ ਹੈਗਾ, ਇਸ ਤਰ੍ਹਾਂ ਲੰਘਣਾ ਇੱਕ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕਿ ਜਿਵੇਂ ਕਿਸੇ ਹੀ ਦਰਿਆ ਵਿੱਚੋਂ ਲੰਘਣ ਤੋਂ ਲੰਘਣਾ ਹੋਵੇ। ਤਾਂ ਇਸੇ ਤਰ੍ਹਾਂ ਦੇ ਇੱਥੇ ਦੇ ਜਿਹੜੀ ਹਾਲਾਤ ਨੇ, ਹਾਲਾਤ ਬਹੁਤ ਹੀ ਨਾਜ਼ੁਕ ਨੇ, ਪਰ ਪ੍ਰਸ਼ਾਸਨ ਵੱਲੋਂ ਹੁਣ ਤੱਕ ਕਿਸੇ ਵੀ ਤਰ੍ਹਾਂ ਦੀ ਇਸ ਸਮੱਸਿਆ ਵੱਲ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਅਸੀਂ ਇੱਥੋਂ ਦੇ ਜੋ ਰਾਹਗੀਰ ਨੇ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ। ਵੀਰ ਜੀ, ਕੀ ਮਹਿਸੂਸ ਕਰ ਰਹੇ ਹੋ ਤੁਸੀਂ ਲੰਘ ਕੇ ਆਏ ਹੋ ਉੱਥੋਂ ਦੇ?
बहुत बेकार रोड है जी।
ਹਾਂਜੀ,
बहुत बेकार रोड है।
ਅੱਛਾ।
हाँ, बड़ी मुश्किल से निकल के आई जी गाड़ी।
ਅੱਛਾ,
धूल मिट्टी से गांव वाले परेशान है जी हमारे को।
ਲੰਘਦੇ ਆ, ਜਿਵੇਂ ਤੁਹਾਡਾ ਹੁਣ ਇਹ ਤੁਸੀਂ ਖੜ ਗਏ ਹੋ ਜਾਂ ਦੇਖੀ ਮੈਨੂੰ ਦੇਖ ਕੇ ਖੜੇ ਹੋ ਜਾਂ ਕੀ ਹੋਇਆ ਜੀ?
ਰੋਜ਼ ਇੱਥੇ ਲੰਘਦੇ ਆ, ਬਹੁਤ ਬੁਰਾ ਹਾਲ ਹੋ ਰਿਹਾ। ਹਾਂ, ਨਹੀਂ ਨਹੀਂ, ਆਹ ਸਲਪ ਮਾਰਦਾ ਹੈ, ਸਟਾਰਟ ਨਹੀਂ ਹੋ ਰਿਹਾ।
ਆ ਜੀ, ਆ ਦੇਖੋ ਤੁਸੀਂ ਆਪ।
ਆਦਾ ਬਹੁਤ।
ਆ ਆ ਜਾ ਫਿਰ ਕਿ ਮੈਨੂੰ ਦੱਸਣ ਜੋਗੇ ਨੇ ਹੋ ਤੁਸੀਂ, ਆਪ ਵੀ ਕੁਝ ਬੋਲਿਆ ਕਰੋ। ਹਾਂ, ਕੀ ਹਾਲਾਤ ਨੇ ਇੱਥੋਂ ਦੇ?
ਬਹੁਤ ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਬੁਰਾ ਮਾੜੀ ਗੱਲ।
ਹਾਂ, ਅੱਛਾ, ਨਹੀਂ ਬੜੀ ਦੇਖੀ ਖੁਸ਼ੀ ਨਾਲ ਮਹਿਸੂਸ ਕਰਦੇ ਹੋਣੇ ਵੀ ਇਸ ਤਰ੍ਹਾਂ ਦੇ ਹਾਲਾਤ ਹੋਣੇ
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ
ਇਹ
ਚਾਹੀਦੇ ਹੈਗੇ।
ਜੀ।
ਬੰਦਾ ਲੇਡੀਜ਼ ਲੈ ਕੇ ਲੰਘ ਸਕਦਾ ਜੀ।
ਅੱਛਾ ਅੱਛਾ,
ਜੀ ਹਾਂਜੀ, ਆਹ ਤਾਂ ਦੇਖੋ ਤੇ ਮਾਰੋ ਬੈਂਟ।
ਆ ਦੇਖੋ ਜੀ ਕੀ ਹਾਲ ਹੈ ਜੀ, ਮਾਰੋ ਬੰਦੇ ਰੋਜ਼ ਡਿੱਗਦੇ ਆ।
ਇਹ ਆ ਦੇਖੋ ਜੀ, ਖਾਲੀ ਬੰਦਾ ਲੰਘ ਖਾਲੀ ਬੰਦਾ ਲੰਘ ਸਕਦਾ ਜੀ।
ਆ ਆ ਆ ਦੇਖੋ ਇੱਥੋਂ ਦੇ ਹਾਲਾ- ਹਾਲਾ- ਹਾਲਾਤ ਦੇਖੋ, ਆਹ ਦੇਖੋ। ਲੋਕ ਲੋਕ ਕਰਨ ਵੀ ਕੀ, ਲੋਕ
ਹਾਂ ਜੀ,
ਪਰੇਸ਼ਾਨ ਹੈ ਜੀ।
ਲੋਕ ਤਾਂ ਸਿਰਫ ਆਪਣੀ ਆਵਾਜ਼ ਹੀ ਬੁਲੰਦ ਕਰ ਸਕਦੇ ਨੇ, ਕਰਨਾ ਤਾਂ ਕੰਮ ਪ੍ਰਸ਼ਾਸਨ ਨੇ ਹੁੰਦਾ ਹੈਗਾ।
ਬੁਰਾ ਹਾਲ ਹੈ ਜੀ।
ਮਤਲਬ ਕੀ?
ਇੱਕ ਬੇਨਤੀ ਪ੍ਰਸ਼ਾਸਨ ਅੱਗੇ ਇਹੀ ਹੈ ਵੀ ਇਹ ਕਰਾਵਾ ਦਿਓ।
ਅੱਛਾ, ਹਾਂ, ਆਹ ਲੋਕਾਂ ਦੇ
ਹਾਂਜੀ।
ਲੰਘਿਆ ਨੀ ਜਾਂਦਾ ਜੀ, ਲੰਘਿਆ ਨੀ ਜਾਂਦਾ।
ਆਹ ਲੋਕਾਂ ਦੇ ਹਾਲਾਤ ਦੇਖ ਲਓ ਕਿਵੇਂ ਨੇ।
ਬੁਰਾ ਹਾਲ ਜੀ, ਵੋਟਾਂ ਲੈਣ ਵਾਲੀ ਹੁਣ ਆ ਗਏ, ਬਸ ਕਿਸੇ ਨੇ ਪੁੱਛਿਆ ਨੀ ਜੀ ਇੱਥੇ ਕਿੱਥੇ ਰਹਿੰਦੇ ਆ ਉਹਨਾਂ ਨੇ।
ਨਹੀਂ, ਵੋਟਾਂ ਵਾਲੇ ਨੂੰ ਤੁਸੀਂ ਪੁੱਛਿਆ ਕਰੋ ਨਾ ਜੋ ਵੀ ਹੈਗਾ ਮਤਲਬ।
ਕੱਲ ਪੁੱਛਿਆ ਜੀ, ਏਅਰ ਸਾਹਿਬ ਆਏ ਸਨ, ਮ- ਮੰਤਰੀ ਸਾਹਿਬ, ਉਹਨਾਂ ਨੂੰ ਕਿਹਾ ਜੀ ਇੱਥੇ ਬੱਸ ਵਿੱਚ, ਕਹਿੰਦਾ ਹੁਣ ਛੇ ਮਹੀਨਿਆਂ ਦਾ ਲਾਰਾ ਲਾਇਆ ਜੀ, ਚਾਰ ਸਾਲ ਲਾਏ।
ਕਹਿੰਦੇ ਦੋ ਮਹੀਨਿਆਂ ਤੇ ਕਰਾ ਦਾਂਗੇ, ਤਿੰਨ ਸਾਲ ਲੰਘ ਗਏ, ਲੱਗ ਤੋਂ ਬਣੇ ਨਹੀਂ।
ਬੁਰਾ ਹਾਲ ਆ ਜੀ, ਉੱਥੇ ਰੋਜ਼ ਬੰਦੇ ਡਿੱਗਦੇ ਆ ਜੀ ਵਿਚਾਰੇ, ਸੱਟਾਂ ਲੱਗਦੀਆਂ।
ਆਹ ਦੇਖੋ ਲੋਕਾਂ ਦੇ ਹਾਲਾਤ ਨੇ ਜੋ ਬੜੇ ਬੱਤਰ ਬਣੇ ਹੋਏ ਨੇ।
ਧੱਕੇ ਨਾਲ ਕੱਢ ਕੇ ਕਰਨਾ ਪੈ ਰਿਹਾ।
ਆਹ ਆਹ ਦੇਖੋ, ਆਹ ਦੇਖ, ਵਾਹ ਜੀ ਵਾਹ ਵਾਹ, ਲਾ ਦੇ ਜ਼ੋਰ, ਲਾ ਦੇ ਜ਼ੋਰ, ਇਸੇ ਤਰ੍ਹਾਂ ਲੋਕਾਂ ਦਾ ਲੱਗਦਾ ਰਹੂਗਾ ਜ਼ੋਰ। ਹਾਂ ਵੀ, ਕੀ ਮਹਿਸੂਸ ਕੀਤਾ ਤੁਸੀਂ?
ਬਹੁਤ ਬੁਰਾ ਹਾਲ ਹੈ ਜੀ।
ਅੱਛਾ, ਹਾਂ, ਤੇ ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੀ ਹੈ ਜੀ, ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਜੇ ਸਮੱਸਿਆ ਜੀ।
ਅੱਛਾ ਬਾਈ ਜੀ, ਤੁਸੀਂ ਲੰਘ ਕੇ ਆਏ ਹੋ, ਕੀ ਮਹਿਸੂਸ ਕੀਤਾ ਤੁਸੀਂ?
ਬਹੁਤ ਬੁਰਾ ਹਾਲ ਹੈ ਜੀ।
ਅੱਛਾ,
ਮਸੋ ਜੀ ਡਿੱਗੀ ਤੇ ਦੋ ਜਨਾਨੀ ਡਿੱਗੀ ਜੀ ਨਾਲ ਦੀ ਨਾਲ, ਪੈਰੋਂ ਮੋਚ ਆ ਗਈ ਜੀ।
ਹਾਂਜੀ,
ਨਾਲ ਦੀ ਨਾਲ ਡਿੱਗੀ ਤੇ ਦੋ ਜਨਾਨੀ ਜੀ।
ਅੱਛਾ ਅੱਛਾ,
ਹਾਂ, ਮਸਾਂ ਲੱਕ ਆਏ ਜੀ। ਇਹ ਸਫਰ ਜੀ ਦਿਨ ਕਾ ਰਾਤ ਕਾ ਹੋ ਜੀ, ਔਖਾ ਹੋ ਜੀ, ਕੋਈ ਆ ਗਿਆ
ਨਹੀਂ ਸਰ,
ਬੱਚੇ ਗਿਰ ਗਏ ਤੇ ਫਿਰ ਬੱਚੇ ਸਾਰੇ ਬਾਅਦ ਮਾ ਜੀ ਨਾਲ ਦੀ ਨਾਲ ਡਿੱਗੇ ਦੇ ਬੱਚੇ ਦੇ ਜੀ।
ਅੱਛਾ ਅੱਛਾ, ਹਾਂ, ਇਹ ਤੁਸੀਂ ਲੰਘ ਕੇ ਆਏ, ਕੀ ਮਹਿਸੂਸ ਕੀਤਾ ਜੀ?
ਹਾਂਜੀ,
ਬਹੁਤ ਔਖਾ, ਬਹੁਤ ਔਖਾ ਹੋ ਰਿਹਾ।
ਅੱਛਾ,
ਬਹੁਤ ਮਹਿਸੂਸ ਹੋਇਆ।
ਘਰੋਂ ਨਹੀਂ ਹੋਣਾ ਨਿਕਲ।
ਤੁਸੀਂ ਇਹ ਦੇਖ ਸਕਦੇ ਹੋ। ਹਾਂ ਵੀਰ ਜੀ, ਤੁਸੀਂ ਲੰਘ ਕੇ ਕਿਸ ਤਰ੍ਹਾਂ ਦੇ ਹਾਲਾਤ ਦੇਖੇ ਨੇ ਤੁਸੀਂ?
ਬਹੁਤ ਬੁਰੇ ਹਾਲਾਤ ਨੇ ਜੀ, ਗੱਡੀ ਵੀ ਨਹੀਂ ਨਿਕਲਦੀ, ਗੇਅਰ ਪਾ ਕੇ ਵੀ ਨਹੀਂ ਨਿਕਲਦੀ ਜੀ।
ਹਾਂ, ਅੱਛਾ
ਗੱਡੀ ਧੱਸਣ ਲੱਗ ਰਹੀ ਹੈ ਰੇਤੇ 'ਚ, ਇੰਨਾ ਰੇਤਾ ਜੀ।
ਅੱਛਾ,
ਹਾਂ, ਇੰਨਾ ਬੁਰਾ ਹਾਲ ਤਾਂ ਕਦੇ ਵੀ ਨਹੀਂ ਹੋਇਆ ਪਹਿਲਾਂ।
ਠੀਕ ਆ। ਆਹ ਦੇਖੋ, ਜਿਵੇਂ ਇਹਦੇ ਪਿੱਛੇ ਇੱਕ ਗੱਡੀ ਆ ਰਹੀ ਹੈਗੀ ਪਿਕਅਪ, ਉਹਨੂੰ ਪੁੱਛਦੇ ਆ ਕਿ ਉੱਥੋਂ ਦੇ ਹਾਲਾਤ ਕਿਵੇਂ ਨੇ, ਕਿਵੇਂ ਲੰਘ ਕੇ ਆਇਆ, ਕਿ ਅੱਗੇ ਗੱਡੀ ਆ ਰਹੀ, ਉਹਦੇ ਪਿੱਛੇ ਐਕਸੀਡੈਂਟ ਹੋਣ ਦਾ ਵੀ ਖਤਰਾ। ਉਸ ਵੀਰ ਨੇ ਗੱਡੀ ਹੁਣ ਉੱਥੇ ਹੀ ਰੋਕ ਲਈ ਹੈ ਕਿਉਂਕਿ ਉਸ ਨੂੰ ਕੁਝ ਦਿਸ ਨਹੀਂ ਰਿਹਾ ਸੀ, ਇਸ ਕਰਕੇ ਉਸਨੇ ਗੱਡੀ ਰੋਕੀ। ਅਤੇ ਹੁਣ ਉਸ ਨੂੰ ਪੁੱਛਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਵੇਂ ਇੱਥੋਂ ਦੇ ਲੰਘੇ ਨੇ, ਕੀ ਹਾਲਾਤ ਸੀ ਇੱਥੋਂ ਦੇ, ਜੋ ਤੁਸੀਂ ਮਹਿਸੂਸ ਕੀਤਾ, ਤੁਸੀਂ ਲੰਘ ਕੇ ਆਏ ਹੋ, ਤੁਸੀਂ ਕਿਵੇਂ ਲਗਾਏ? ਹਾਂ,
ਬਹੁਤ ਤੰਗ ਹੋਏ ਵੇ, ਸੱਤਿਆਨਾਸ਼ ਕੀਤਾ ਵੇ ਸੜਕ ਦਾ ਸਾਰੀ ਦਾ ਜੀ।
ਅੱਛਾ
ਤੇ ਮਰਨ ਲੱਗ ਰਹੇ ਨਹੀਂ ਲੋਕ, ਕੱਲ ਪਰਸੋਂ ਤੋਂ ਅਸੀਂ ਡਿੱਗੇ ਆ ਜੀ ਇੱਥੇ।
ਅੱਛਾ
ਹੁਣ ਤੁਸੀਂ ਆਪ ਹੀ ਦੇਖ ਲਓ ਜੀ, ਹੁਣ ਇਹ ਟਰੈਕਟਰ ਲੰਘ ਕੇ ਦੇਖ ਲਓ, ਜਿਹੜੇ ਲੋਕ ਲੰਘਦੇ ਨੇ ਗਾਲਾਂ ਕੱਢਦੇ ਨੇ ਜੀ ਇਹਨਾਂ ਨੂੰ।
ਅੱਛਾ, ਹਾਂ, ਤੇ ਦੇਖੀ ਜ਼ਿੰਮੇਵਾਰ ਕੌਣ ਹੈ ਇਹਦਾ?
ਹਾਂਜੀ, ਜ਼ਿੰਮੇਵਾਰ ਆਹੀ ਹੈ ਜੀ ਆਪਣਾ ਆਮ ਆਦਮੀ ਪਾਰਟੀ ਜਮੇ ਸੱਤਿਆਨਾਸ਼ ਕੀਤਾ ਸੜਕ ਦਾ। ਇਹਨਾਂ ਨੇ ਕਿਹਾ ਸੜਕਾਂ ਬਣਾਵਾਂਗੇ, ਸੜਕਾਂ ਅੱਜ ਤੱਕ ਨਹੀਂ ਬਣੀ, ਖਨੌਰੀ ਤੋਂ ਲੈ ਕੇ ਢਵਾਣਾ ਤੱਕ ਸਾਰੀ ਟੁੱਟੀ ਪਈ ਹੈ ਜੀ।
ਹੂੰ
ਸਾਰੇ ਕੱਲ੍ਹ ਲੰਘ ਹੀ ਗਿਆ ਜੀ ਐਮ ਐਲ ਏ ਜੀ, ਉਹਨੇ ਵੀ ਤਾਂ ਖੁਦ ਨਾਲ ਵੇਖ ਕੇ ਗਿਆ ਜੀ, ਫਿਰ ਵੀ ਕੋਈ ਹੈ ਨਹੀਂ ਇਸਦਾ ਹੱਲ ਜੀ।
ਹੂੰ ਅੱਛਾ,
ਹਾਂਜੀ।
ਤੁਸੀਂ ਇੱਥੇ ਇੱਥੋਂ ਦੇ ਵਸਨੀਕ ਹੋ, ਇੱਥੋਂ ਦੇ ਹਾਲਾਤਾਂ ਬਾਰੇ ਤੁਸੀਂ ਬਹੁਤ ਹੀ ਭਲੀ ਭਾਂਤੀ ਜਾਣੂ, ਕਿਉਂਕਿ ਉਹ ਪਾਣੀ ਦੇ ਵਕਤ ਵੀ ਤੁਸੀਂ ਇੱਥੋਂ ਦੇ ਹਾਲਾਤ ਦੇਖੇ ਨੇ, ਹੁਣ ਮਿੱਟੀ ਦੇ ਵਕਤ ਵੀ ਤੁਸੀਂ ਇੱਥੋਂ ਦੇ ਹਾਲਾਤ ਦੇਖੇ ਨੇ।
ਹਾਂਜੀ ਹਾਂ,
ਇੱਥੇ ਦੇ ਦੇਖੀ ਜਿਹੜੇ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ?
ਬੁਰਾ ਹਾਲ ਹੈ ਜੀ। ਪਹਿਲਾਂ ਤਾਂ ਪਾਣੀ ਨਾਲ ਬੁਰਾ ਹਾਲ ਸੀ ਇੱਥੇ, ਪਹਿਲਾਂ ਪਾਣੀ ਨਾਲ ਇੱਥੇ ਡਿੱਗ ਡਿੱਗੇ, ਹੁਣ ਬੱਚੇ ਆਉਂਦੇ ਨੇ, ਸਕੂਲ ਵਾਲੇ ਆਉਂਦੇ ਨੇ, ਇੱਥੇ ਡਿੱਗਦੇ ਨੇ, ਰੇਤੇ ਨਾਲ ਬੁਰਾ ਹਾਲ ਹੈ।
ਹੂੰ ਹੂੰ ਹੂੰ
ਸਾਰੀ ਉੱਥੋਂ ਲੈ ਕੇ ਬਾਜੀਗਰ ਬਸਤੀ ਤੋਂ ਲੈ ਕੇ ਇੱਥੇ ਡੇਰਾ ਲਗ ਲਾ ਕੇ ਸਭ ਬੁਰਾ ਹਾਲ ਹੈ।
ਹੂੰ ਹੂੰ
ਡਿੱਗਦੇ ਨੇ, ਸੱਟਾਂ ਲੱਗਦੀਆਂ ਨੇ ਬੱਚੇ, ਗੱਡੀਆਂ ਆਉਂਦੀਆਂ ਨੇ ਜਿਹੜੀਆਂ ਧੂੰਆਂ ਵੱਧੇ, ਇੱਕ ਆਪਸ ਵਿੱਚ ਟੱਕਰ ਵੱਜਦੀਆਂ ਨੇ।
ਹੂੰ ਹੂੰ
ਇੱਥੇ ਕੋਈ ਸੁਣਵਾਈ ਨਹੀਂ ਹੈਗੀ ਕਿਸੇ ਦੀ।
ਹੂੰ
ਕੋਈ ਕੱਲ੍ਹ ਇੱਥੇ ਦੀ ਆਪਣਾ ਮੰਤਰੀ ਵੀ ਲੰਘਿਆ ਸੀ ਇੱਥੋਂ ਦੀ, ਕੋਈ ਨਹੀਂ, ਕੁਝ ਨਹੀਂ।
ਹੂੰ ਨਹੀਂ, ਉਹ ਖੁਦ ਇੱਥੋਂ ਲੰਘ ਕੇ ਗਿਆ, ਕਿਸੇ ਤਰ੍ਹਾਂ ਦੇ ਦੇਖੀ ਉਸਨੇ ਦੱਸਿਆ ਨਹੀਂ ਕਿ ਵੀ ਇੱਥੋਂ ਦੇ ਕੀ ਹਾਲਾਤ ਨੇ।
ਹਾਂ, ਖੁਦ ਲੰਘ ਕੇ ਗਿਆ ਜੀ, ਕੁਝ ਨਹੀਂ ਦੱਸਿਆ ਜੀ। ਦੋ ਮਿੰਟ ਉਹਨੂੰ ਅੱਡੇ ਤੇ ਲਾਈ ਹੈ, ਆਪਣਾ ਸਿੱਧਾ ਕਾਫਲਾ ਸਿੱਧੇ ਗਿਆ।
ਅੱਛਾ,
ਕੋਈ ਉਹਨੂੰ ਐ ਨਹੀਂ ਆਖਿਆ ਵੀ ਐਂ ਕਰਾਂਗੇ, ਐਂ ਕਰਾਂਗੇ, ਕੁਝ ਨਹੀਂ ਸੁਣਵਾਈ, ਕੋਈ ਸੁਣਵਾਈ ਨਹੀਂ ਹੈਗੀ। ਆਹ ਬੁਰਾ ਹਾਲ ਹੈ ਜੀ।
ਕਿੰਨੇ ਕੁ ਹੁਣ ਤੱਕ ਸੱਟਾਂ ਫੇਟਾਂ ਲੋਕਾਂ ਦੇ ਲੱਗ ਚੁੱਕੇ?
ਬੜੀ ਲੋਕਾਂ ਨੂੰ ਲੱਗ ਲਈ ਜੀ, ਜਵਾਕ ਵੀ ਡਿੱਗਦੇ ਰਹੇ, ਨਾਲੇ ਬੁੱਢੀ ਜਵਾਕ, ਛੋਟਾ ਜਵਾਕ ਥਾ, ਜਨਾਨੀ ਲੰਗੜੀ ਸੀ, ਉਹ ਡਿੱਗ ਕੇ ਵਿਚਾਰੀ ਪਾਣੀ 'ਚ ਡੁੱਬੀ ਹੁੰਦੀ ਪਹਿਲਾਂ ਬੱਚਾ, ਹੁਣ ਮਿੱਟੀਆਂ 'ਤੇ ਡਿੱਗਦੇ ਨੇ। ਕੋਈ ਮਸਲਾ ਹੱਲ ਨਹੀਂ ਹੈ ਜੀ। ਕੱਲ੍ਹ ਮੰਤਰੀ ਲੰਘ ਗਿਆ ਇੱਥੇ ਦੀ, ਹੱਥ ਕਰਕੇ ਲੰਘ ਗਿਆ।
ਲੋਕੀ ਤਾਂ ਲੰਘਦੇ ਲੰਘਦੇ ਨੇ, ਤੁਹਾਡੇ ਘਰ ਜਮਾ ਸੜਕ ਦੇ ਉੱਪਰ ਨੇ, ਪਰੇਸ਼ਾਨੀਆਂ ਤੁਹਾਨੂੰ ਵੀ ਆਉਂਦੀਆਂ ਹੋਣ।
ਅਸੀਂ ਬੜੇ ਪਰੇਸ਼ਾਨ ਆ ਜੀ, ਸਾਨੂੰ ਜ਼ਿਆਦਾ ਪਰੇਸ਼ਾਨੀ ਹੈ ਜੀ। ਪਿੰਡ ਮੈਂ ਜਾਵਾਂ, ਬੱਚੇ ਛੱਡ ਕੇ ਆਉਣੇ ਪੈਂਦੇ ਨੇ, ਲੈ ਕੇ ਜਾਣੇ ਪੈਂਦੇ ਨੇ, ਬਸ ਬੜੀ ਮਜਬੂਰੀ ਹੈ ਜੀ। ਕੀ ਕਰੀਏ ਫਿਰ ਅਸੀਂ?
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤੇ ਇਹ ਮੰਗ ਤਾਂ ਤਾਂ ਹੀ ਕਰਦੇ, ਕੱਲ੍ਹ ਰੁਕੇ ਨਹੀਂ ਹੈਗਾ ਮੰਤਰੀ, ਕਹਿੰਦੇ ਜੇ ਉਹਨੂੰ ਵੀ ਤੂੰ ਸਾਡਾ ਮਸਲਾ ਹੱਲ ਕਰ, ਕੋਈ ਕੋਈ ਮਸਲਾ, ਉਹ ਰੁਕੇ ਨਹੀਂ, ਭੱਜ ਗਿਆ, ਜਦ ਜਲਦੀ ਜਲਦੀ ਲੰਘ ਗਿਆ, ਵਿੱਚ ਕੀ ਲੰਘ ਕੇ ਗਏ, ਨਾਲੇ ਦੇਖਿਆ ਵੀ ਉਹਨੂੰ। ਫਿਰ ਅਸੀਂ ਕੀ ਕਰੀਏ ਜੀ ਹੁਣ?
ਇੱਥੋਂ ਦੇ ਤੁਸੀਂ ਹਾਲਾਤ ਜਿਹੜੇ ਦੇਖ ਰਹੇ ਹੋ, ਇੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਨੇ ਵੀ ਇੱਥੋਂ ਦੀ ਜਿਹੜੀ ਤਸਵੀਰ ਹੈ ਉਸ ਬਾਰੇ ਬਿਆਨ ਕੀਤਾ ਕਿ ਇੱਥੋਂ ਜਿਹੜੇ ਹਾਲਾਤ ਨੇ ਬਹੁਤ ਹੀ ਨਾਜ਼ੁਕ ਬਣੇ ਹੋਏ ਨੇ। ਕੋਈ ਇਸ ਵੱਲ ਧਿਆਨ ਨਹੀਂ ਦੇ ਰਿਹਾ, ਨਾ ਪ੍ਰਸ਼ਾਸਨ ਦੇ ਰਿਹਾ ਹੈਗਾ, ਨਾ ਇੱਥੋਂ ਦੇ ਜਿਹੜੇ ਕੋਈ ਹੋਰ ਜ਼ਿੰਮੇਵਾਰ ਵਿਅਕਤੀ ਨੇ ਨਾ ਉਹ ਇਸ ਵੱਲ ਧਿਆਨ ਦੇ ਰਹੇ ਨੇ। ਇੱਥੋਂ ਜਿਹੜੇ ਹਾਲਾਤ ਨੇ ਕਾਫੀ ਨਾਜ਼ੁਕ ਨੇ, ਤਾਂ ਲੋਕਾਂ ਲੋਕ ਜਦੋਂ ਲੰਘਦੇ ਨੇ ਤਾਂ ਇੱਕ ਤਰ੍ਹਾਂ ਦੇ ਇਸ ਤਰ੍ਹਾਂ ਲੰਘਦੇ ਨੇ ਕਿ ਜਿਵੇਂ ਕਿਸੇ ਦਰਿਆ ਪਾਰ ਕਰਨ ਦੇ ਬਰਾਬਰ ਲੰਘਣਾ ਪੈਂਦਾ, ਕਿਉਂਕਿ ਆਹ ਤੁਸੀਂ ਦੇਖ ਰਹੇ ਹੋ ਕਿ ਉਹ ਇੱਕ ਵਹੀਕਲ ਹੈ ਜੋ ਮੋਟਰਸਾਈਕਲ ਵਾਲਾ ਹੈ, ਜਾਂ ਤਾਂ ਉਹਦੀ ਗੱਡੀ ਵਿੱਚ ਹੀ ਖਰਾਬ ਹੋ ਗਈ ਹੈਗੀ ਜਾਂ ਉਹ ਹੁਣ ਕਿਸੇ ਦਾ ਇੰਤਜ਼ਾਰ ਕਰ ਰਿਹਾ ਹੋਣਾ ਸੀ ਕਿ ਉਸ ਨੂੰ ਖਿੱਚ ਕੇ ਇੱਥੋਂ ਬਾਹਰ ਕਰਨ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਇੱਥੋਂ ਦੇ ਹਾਲਾਤ ਹੀ ਇਸੇ ਤਰ੍ਹਾਂ ਦੇ ਬਣੇ ਹੋਏ ਨੇ ਜਿਹੜੇ ਤੁਸੀਂ ਦੇਖ ਰਹੇ ਹੋ। ਧੰਨਵਾਦ।